ਮਿੱਤਰੋ, ਦੋ ਜਾਨਵਰ ਦਿਖਾਉਣ ਲੱਗਿਆ ਤੇ ਆ ਜਿਹੜੀ ਘੋੜੀ ਆ ਇਹਦਾ ਨੱਬੇ ਹਜ਼ਾਰ ਮੁੱਲ ਹੈ ਤੇ ਜਿਹੜਾ ਆਹ ਘੋੜਾ ਗਾ ਵਛੇਰਾ ਗਾ ਇਹਦਾ ਅੱਸੀ ਹਜ਼ਾਰ ਰੁਪਈਆ ਮੁੱਲ ਆ। ਦੋਨੇ ਸਾਫ ਸੁਥਰੇ ਜਾਨਵਰ ਨੇ ਤੇ ਵਛੇਰਾ ਜਿਹੜਾ ਤੁਸੀਂ ਦੇਖ ਰਹੇ ਹੋ ਇਹ ਦਰੋਣੇ ਘੋੜੇ ਦਾ ਪੋਤਾ ਗਾ, ਅਲਬਕਸ ਘੋੜੇ ਦਾ ਬੱਚਾ ਗਾ। ਦੋਨਾਂ ਦੀ ਡਿਟੇਲ ਆ ਜਿਹੜੀ ਆਪਾਂ ਵੀਡੀਓ 'ਚ ਸਾਂਝੀ ਕਰਾਂਗੇ, ਐਂਡ ਤੱਕ ਬਣੇ ਰਹੋ। ਸਾਫ ਸੁਥਰੇ ਜਾਨਵਰ ਨੇ, ਭਾਅ ਚ ਬਣਨ ਵਾਲੇ ਜਾਨਵਰ ਨੇ। ਤੇ ਬਾਕੀ ਜੇ ਕੋਈ ਮਿੱਤਰ ਪਿਆਰਾ ਆਪਣੇ ਚੈਨਲ ਤੇ ਐਡ ਲਗਵਾਉਣੀ ਚਾਹੁੰਦਾ, ਆਪਣਾ ਨੰਬਰ ਆ ਜਿਹੜਾ ਵੀਡੀਓ ਦੇ ਐਂਡ ਵਿੱਚ ਦਿੱਤਾ ਹੋਇਆ, ਤੁਸੀਂ ਆਪਣੇ ਨਾਲ ਗੱਲਬਾਤ ਕਰਕੇ ਆਪਣਾ ਜਾਨਵਰ ਆ ਜਿਹੜਾ ਘਰੇ ਬੈਠੇ ਸੇਲ ਕਰਵਾ ਸਕਦੇ ਹੋ। ਜਿਹੜਾ ਜਾਨਵਰ ਤੁਸੀਂ ਸਕਰੀਨ ਤੇ ਦੇਖ ਰਹੇ ਹੋ, ਸ਼ੌਕੀਨ ਆ, ਕੰਨਾਂ ਦਾ ਬਹੁਤ ਸੋਹਣਾ ਤੇ ਬੇਲ ਬੂਲ ਵੀ ਹੈਗੀ ਆ, ਸਾਫ ਸੁਥਰੀ ਆ ਦੋਸਤੋ ਇਹ। ਤੇ ਇਹਦੀ ਉਮਰ ਹੋ ਗਈ ਦੋ ਦੰਦ ਹੋ ਗਈ ਇਹ। ਤੇ ਦੋਸਤੋ ਇਹ ਗੱਭਣ ਕਰਾਈ ਹੋਈ ਆ, ਇਹਦੇ ਚਾਰੇ ਪੈਰ ਥੋੜ੍ਹੇ ਥੋੜ੍ਹੇ ਚਿੱਟੇ ਨੇ ਤੇ ਇਹ ਨੁਕਰੇ ਘੋੜੇ ਤੋਂ ਗੱਭਣ ਕ੍ਰਾਸ ਕਰਾਤੀ। ਬਾਈ ਕਹਿੰਦੇ ਵੀ ਅਜੇ ਆਪਾਂ ਚੈੱਕ ਨਹੀਂ ਕਰਵਾਈ ਹੈਗੀ ਇਹ, ਤੇ ਕ੍ਰਾਸ ਕਰਾਈ ਹੋਈ ਆ ਦੋਸਤੋ। ਤੇ ਉਨਾਹਠ ਇੰਚ ਹਾਈਟ ਆ, ਬਾਲ ਭੌਰੀਆਂ ਦੀ ਸਾਫ ਸੁਥਰੀ ਆ ਇਹ ਘੋੜੀ ਆ ਜਿਹੜੀ ਸਕਰੀਨ ਤੇ ਦੇਖ ਰਹੇ ਹੋ ਤੁਸੀਂ, ਦੋ ਦੰਦ ਹੋ ਗਈ। ਜੇ ਕੋਈ ਮਿੱਤਰ ਪਿਆਰਾ ਇਹ ਘੋੜੀ ਖਰੀਦਣੀ ਚਾਹੁੰਦਾ ਤਾਂ ਬਾਈ ਨਾਲ ਫੋਨ ਤੇ ਗੱਲਬਾਤ ਕਰ ਲਿਓ, ਨੰਬਰ ਆਪਾਂ ਸਕਰੀਨ ਤੇ ਦਿੱਤਾ ਬਾਈ ਦਾ। ਤੇ ਜਾਨਵਰ ਇਹ ਖੜੇ ਨੇ ਦੋਸਤੋ ਜਖੇਪਲ ਤੇ ਸਾਫ ਸੁਥਰੀ ਆ, ਢਾਈ ਮਹੀਨਿਆਂ ਦੇ ਲਗਭਗ ਬਾਈ ਕਹਿੰਦੇ ਹੋ ਗਏ ਕ੍ਰਾਸ ਕਰਾਈ ਨੂੰ ਤੇ ਚੈੱਕ ਨਹੀਂ ਕਰਵਾਈ ਆਪਾਂ ਨੇ, ਬਾਲ ਭੌਰੀਆਂ ਦੀ ਐਨ ਸਾਫ ਆ। ਤੇ ਅੱਗੇ ਤੁਸੀਂ ਆਹ ਦੇਖ ਰਹੇ ਹੋ ਮਾਰਵਾੜੀ ਵਛੇਰਾ ਜਿਹੜਾ ਦੇਖ ਰਹੇ ਹੋ, ਦਰੋਣੇ ਘੋੜੇ ਦਾ ਪੋਤਾ ਗਾ, ਅਲਬਕਸ਼ ਘੋੜੇ ਦਾ ਬੱਚਾ ਦੋਸਤੋ। ਇਹ ਪੌਰੀਆਂ ਦਾ ਬਿਲਕੁਲ ਸਾਫ ਸੁਥਰਾ ਦੋਸਤੋ ਇਹ ਵਛੇਰਾ ਜਿਹੜਾ ਤੇ ਐਨ ਓਕੇ ਆ ਬਾਈ ਕਹਿੰਦਾ ਪੌਰੀਆਂ ਪੱਖੋਂ। ਤੇ ਅਲਬਕਸ਼ ਘੋੜੇ ਦਾ ਬੱਚਾ ਗਾ, ਦਰੋਣੇ ਘੋੜੇ ਦਾ ਪੋਤਾ ਦੋਸਤੋ। ਤੇ ਸਾਢੇ ਚੌਦਾਂ ਮਹੀਨੇ ਇਸ ਘੋੜੇ ਦੀ ਵਛੇਰੇ ਦੀ ਹਾਈਟ ਹੋ ਗਈ। ਤੇ ਜੇ ਕੋਈ ਮਿੱਤਰ ਪਿਆਰੇ ਨੂੰ ਮਾਰਵਾੜੀ ਵਛੇਰਾ ਚਾਹੀਦਾ ਤਾਂ ਬਾਈ ਨਾਲ ਫੋਨ ਤੇ ਗੱਲਬਾਤ ਕਰ ਲਿਓ। ਜੇ ਕੋਈ ਮਿੱਤਰ ਪਿਆਰੇ ਨੂੰ ਘੋੜੀ ਚਾਹੀਦੀ ਆ ਤਾਂ ਉਹ ਵੀ ਗੱਲਬਾਤ ਕਰ ਲਿਓ। ਜਿਹੜਾ ਵਛੇਰਾ ਇਹਦਾ ਮੁੱਲ ਬਾਈ ਕਰਦੇ ਨੇ ਅੱਸੀ ਹਜ਼ਾਰ ਰੁਪਈਆ, ਘੋੜੀ ਦਾ ਮੁੱਲ ਕਰਦੇ ਨੇ ਬਾਈ ਨੱਬੇ ਹਜ਼ਾਰ ਰੁਪਈਆ। ਤੇ ਇਹ ਦੋਨੇ ਜਾਨਵਰ ਦੋਸਤੋ ਜਖੇਪਲ ਖੜੇ ਨੇ, ਸੁਨਾਮ ਦੇ ਕੋਲ ਪੈ ਜਾਂਦਾ ਜਖੇਪਲ। ਤੁਸੀਂ ਜਾ ਕੇ ਦੇਖ ਪਰਖ ਕੇ ਇਹ ਜਿਹੜੇ ਦੋਨੇ ਜਾਨਵਰ ਆ ਖਰੀਦ ਸਕਦੇ ਹੋ। ਨੰਬਰ ਆ ਜਿਹੜਾ ਆਪਾਂ ਨੇ ਸਕਰੀਨ ਤੇ ਦਿੱਤਾ ਤੁਹਾਡਾ ਬਾਈ ਦਾ, ਗੱਲਬਾਤ ਕਰ ਲਿਓ ਦੋਸਤੋ ਜਾਨਵਰਾਂ ਲਈ। ਵੀਡੀਓ ਸ਼ੇਅਰ ਕਰ ਦਿਓ ਤੇ ਬਾਕੀ ਆਪਣਾ ਨੰਬਰ ਚੱਲ ਰਿਹਾ, ਜੇ ਕੋਈ ਮਿੱਤਰ ਪਿਆਰਾ ਐਡ ਲਗਵਾਉਣੀ ਚਾਹੁੰਦਾ ਤਾਂ ਤੁਸੀਂ ਆਪਣੇ ਨਾਲ ਗੱਲਬਾਤ ਕਰ ਸਕਦੇ ਹੋ ਤੇ ਜਾਨਵਰ ਘਰੇ ਬੈਠੇ ਸੇਲ ਕਰਵਾ।